ਤਨ ਤਨ ਸ੍ਰੀ ਗੁਰੂ ਗੰਗਾ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸੰਤ ਬਾਬਾ ਯਸ਼ੂ ਸਿੰਘ ਮਹਾਰਾਜ ਦੀ ਚਿਲਾਈ ਹੋਰੀ ਮਰਜਾਦਾ ਅਨਸਾਰ ਤਨ ਤਨ ਸੰਤ ਬਾਬਾ ਮਾਨ ਸਿੰਘ ਜੀ ਜਿਨ੍ਹਾਂ ਨੇ 50 ਸਾਲ ਪ੍ਰਚਾਰ ਕਰਕੇ ਸੰਗਤਾਂ ਨੂੰ ਲੱਖਾਂ ਜੀਵਾਂ ਨੂੰ ਰੱਬ ਨਾਲ ਜੋੜਿਆ ਅੱਜ ਆਪਾਂ ਦੂਸਰੀ ਵਰਸੀ ਉਹਨਾਂ ਦੀ ਮਨਾ ਰਹੇ ਆਂ ਜਾਈਆਂ ਸਾਧ ਸੰਗਤਾਂ ਅਲਵਾ ਦਰਸ਼ਨ ਸਤਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਦਰਸ਼ਨ ਸਤਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਦਰਸ਼ਨ ਸਤਗੁਰ ਤੇਰਾ ਦਰਸ਼ਨ ਸਤ ਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਦਰਸ਼ਨ ਸਤ ਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਦਰਸ਼ਨ ਸਤ ਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਦਰਸ਼ਨ ਸਤ ਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ ਸਾ ਸੰਗਤ ਜੀ ਹੁਣ ਆਪਾਂ ਨਾਮ ਜਪਦੇ ਆਂ ਸਾਰਿਆਂ ਸੰਗਤਾਂ ਜਦੋਂ ਅਸੀਂ ਜਾਪ ਸ਼ੁਰੂ ਕਰਾਂਗੇ ਆਪ ਜੀ ਨੇ ਬੋਲਣਾ ਹੈ ਜੋ ਸਾਸਨ ਤੁਹਾਡਾ ਸਮਾਂ ਅਲਾਈ ਸਮਾਂ ਜੋ ਕਿ ਦਰਗਾਹ ਦੇ ਵਿੱਚ ਸੰਤ ਬਾਬਾ ਸ਼ਸੇ ਮਹਾਰਾਜ ਤੁਹਾਡਾ ਜਪਿਆ ਹੋਇਆ ਨਾਮ ਆਪਣੇ ਚਰਾਂਜ ਪ੍ਰਵਾਨ ਕਰਨਗੇ ਇਹਦਾ ਫਲ ਆਪ ਜੀ ਨੂੰ ਦਰਗਾਹ ਚ ਮਿਲੇਗਾ 5 ਦਸ ਮਿੰਟ ਵਾਸਤੇ ਜਾਪ ਮਨਕਾਗਰ ਹੋ ਕੇ ਇੰਨੇ ਆਪ ਇਹ ਤਾਗਰ ਹੋ ਜੋ ਤੁਹਾਨੂੰ ਸਭ ਕੁਝ ਬੋਲ ਜੇ ਕਾਰਵਾਰ ਮਾਪਿਓ ਭੈਣ ਭਰਾ ਤੁਸੀਂ ਉਹ ਸੁਨੰਦ ਵਿੱਚ ਚਲੇ ਜਾਣਾ ਹੈ ਜਿੱਥੋਂ ਸੰਸਾਰ ਨਹੀਂ ਹੈ ਵਾਹਿਗੁਰੂ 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 wah guru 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 vah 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 Jude, vah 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 guru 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 guru

wahe guru wahe guru wahe guru wahe guru wahe guru wahe guru wahe guru wahe guru wahe guru wahe guru wahe guru wahe guru Wahaguru, Guru. wahaguru, Guru. wahaguru, Guru. wahaguru, Guru. Why grow? bye

Why guru grew, why he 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 Waiguru, Guru, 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 wahe guru wahe guru wahe guru wahe guru wahe guru wahe guru, bye guru, bye guru. <T> wahe guru wahe guru wahe guru wahe guru wahe guru wahe guru Vai Guru, vai Guru. Vai Guru, vai Guru. Bye, girl. Vaheguru, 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 Why you バイクロ、バイクロ。 はい。Bye, Guru. wae guru はい。 ਕਾਲ ਸਾਹ ਹਾਏ ਤੇਰਾ ਨਾਮ ਤੁਲਹਾ ਵੇੜੀ ਚੜ ਕੇ ਪਾਰ ਲੰਘਣਾ ਤੇਰਾ ਨਾਮ ਤੁਲਹਾ ਵੇੜੀ ਚੜ ਕੇ ਪਾਰ ਲੰਘਣਾ ਤੇਰਾ ਨਾਮ ਤੁਲਹਾ ਵੇੜੀ ਚੜ ਕੇ ਪਾਰ ਲੰਘਣਾ ਇਹ ਰਾਨਾਮ ਤੁਲਹਾ ਵੇੜੀ ਚੜ ਕੇ ਪਾਰ ਲੰਘਣਾ ਤੇਰਾ ਨਾਮ ਤੁਲਹਾ ਬੇੜੀ ਛੜ ਕੇ ਪਾਰ ਲੰਘਣਾ ਤੇਰਾ ਨਾਮ ਤੁਲਹਾ ਬੇੜੀ ਛੜ ਕੇ ਪਾਰ ਲੰਘਣਾ ਤੇਰਾ ਨਾਮ ਤੁਲਹਾ ਬੇੜੀ ਛੜ ਕੇ ਪਾਰ ਤੇਰਾ ਨਾਮ ਤੁਲਹਾ ਬੇੜੀ ਚੜ ਕੇ ਪਾਰ ਲੰਘਣਾ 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 ਸਾਸੰਗ ਜੀਓ ਇਸ ਸਾਹਿਬ ਸੰਤ ਬਾਬਾ ਇਸ਼ੂ ਸਿੰਘ ਮਾਰੇ ਜੀ ਪਨਾਈ ਫਲਵਾੜੀ ਹੈ ਉਹਨਾਂ ਦੀ ਬਖਸ਼ਿਸ਼ ਹੈ ਉਹਨਾਂ ਨੇ 1975 ਵਿੱਚ ਇਸੇ ਸਥੇ ਜ ਬੁਲੇਟਨ ਵਿੱਚ ਵਚਨ ਕੀਤਾ ਸੀ ਕਿ ਸਮਾਂ ਆਏਗਾ ਇੱਥੇ ਸਾਡੇ ਨਾਂ ਤੇ ਸਥਾਨ ਬਣੇਗਾ ਉਹਨਾਂ ਨੇ ਆਪਣੀ ਕਿਰਪਾ ਕਰਕੇ ਇਹ ਸਥਾਨ ਚੱਲਦਾ ਹੈ ਅੱਜ ਸੰਗਤਾਂ ਲਾਹ ਖਟ ਰਹੀਆਂ ਨੇ ਜਿੰਨਾ ਜਲਾਵ ਜੀ ਨਾਮ ਜਪੋਂਗੇ ਸੇਵਾ ਕਰੋਗੇ ਉਸ ਸਭ ਤੁਹਾਡਾ ਦਰਗਾਹ ਵਿੱਚ ਜਾਣਾ ਹੋਵੇਗਾ। ਉਸ ਸੰਸਾਰ ਤੇ ਕੁਝ ਨਹੀਂ ਹੈ। ਆਪਾਂ ਚਲੇ ਜਾਣਾ ਹੈ। ਇੱਥੋਂ ਕੋਈ ਨਹੀਂ ਹੈ। ਬੜੇ ਬੜੇ ਰਾਜੇ ਰਾਣੇ ਪੀਤ ਪੰਗਬਰ ઋષਿ ਮੁਨੀ ਉਤਾਰ ਜੋ ਸੰਸਾਰ ਤੇ ਆਇਆ ਹੈ। ਉਹਨੂੰ ਜਾਣਾ ਪੈਣਾ ਹੈ। ਆਪਾਂ ਵੇਖਦਾ ਚਲੇ ਜਾਣਾ ਹੈ। ਜਿੰਨਾ ਸਮਾਂ ਆਪ ਜੀ ਮਨ ਚਿੱਤ ਲਗਾ ਕੇ ਪਰਮੇਸ਼ਰ ワਹਿਦ ਹੋਏ ਵਿੱਚ 베ਤੀ 라오 ਸਵੇਰੇ ਅਮਰ ਤੇ ਵੇਲੇ ਉੱਠਿਆ ਕਰੋ ਤੈਨਨੀ 4 ਵਜੇ ਉੱਠ ਕੇ ਇਸ਼ਨਾਨ ਕਰਕੇ ਇੱਕ ਮਨ ਇੱਕ ਚਤ ਹੋ ਕੇ ਵਹਿਗੂ ਦੇ ਵਿੱਚ ਵਹਿਗੂ ਦੇ ਵਹਿਦਾ ਜਾਪ ਕਰਿਆ ਕਰੋ ਅਗਰ ਅੱਧਾ ਘੰਟਾ 1 ਘੰਟਾ ਵੀ ਆਪ ਜੀ ਜਾਪ ਕਰੋਗੇ ਤੁਹਾਡੇ ਲੱਖਾਂ ਜਨਮਾਂ ਦੇ ਕੀਤੇ ਪਾਪ ਨਾਸ਼ ਹੋ ਜਾਣਗੇ ਜਿੰਨਾ ਜਨਾਬ ਜੇ ਇਕਾਗਰਤਾ ਵਿੱਚ ਜਾਓਗੇ ਸਭ ਕੋ ਇਕਾਗਰਤਾ ਵਿੱਚ ਹੈ ਜੋ ਸੰਸਾਰ ਬਣਿਆ ਹੈ ਇਹ ਸਾਰਾ ਨਾਮ ਦਾ ਹੀ ਹੈ ਧਰਤੀ ਆਕਾਸ਼ ਸਤਾਰ ਖੰਡ ਬ੍ਰਹਿਮੰਡ ਜੋ ਕੁਝ ਵੀ ਆਪ ਦੇਖਦੇ ਹੈ ਇਹ ਸਭ ਨਾਮ ਦਾ ਪਸਾਰ ਹੈ ਇੱਕ ਆਗਰਤਾ ਹੈ ਕਿ ਜਿੰਨੇ ਜਿੰਨੇ ਆਪ ਜੇ ਕਾਗਰਤਾ ਵਿੱਚ ਨਾਮ ਜਪੋਗੇ ਉਹ ਸਮਾਂ ਆਪ ਜੀ ਦਾ ਲੇਖੇ ਲਗੇਗਾ ਅੰਤਮ ਸਮੇਂ ਤੇ ਪਰਮੇਸ਼ਰ ਆਪ ਜੀ ਨੂੰ ਫੇਰ ਮਨੁੱਖਾ ਤਨ ਮਿਲੇਗਾ ਇਹ ਮਰਜ਼ਾਦਾ ਰੱਖੀ ਗਈ ਹੈ ਕੋਈ ਵੀ ਜੀਵ ਜੋ ਕਿਸੇ ਸੰਤ ਮਹਾਂਪੁਰਸ਼ ਦੇ ਨਾਲ ਲੱਗ ਕੇ ਉਹਨਾਂ ਦਾ ਬਚਨ ਮੰਨ ਕੇ ਨਾਮ ਸਿਮਨ ਕਰਦਾ ਹੈ ਸੇਵਾ ਕਰਦਾ ਹੈ ਅਗਲੇ ਜਨ ਚ ਉਹਨੂੰ ਫਿਰ ਮਹਾਤਮਾ ਦਾ ਹਮਲਾ ਪੁੰਦਾ ਹੈ ਮਹਾਤਮਾ ਨੂੰ ਪਤਾ ਹੈ ਇਹ ਜੀਵ ਨੇ ਕਿੱਥੋਂ ਇਹ ਕਿਤਾਬ ਛੱਡੀ ਸੀ ਉਥੋਂ ਫਿਰ ਮਹਾਤਮਾ ਉਹ ਜਗ੍ਹਾ ਤੇ ਲਾ ਦਿੰਦੇ ਨੇ ਜੋ ਸਾਧ ਸੰਗਤ ਜਾਵਦੇ ਪਾਗਾ ਵਾਲਿਓ ਆਪਾਂ ਸੰਤ ਬਾਬਾ ਮਾਨ ਸਿੰਘ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਸੰਗਤਾਂ ਦੇ ਪਿੱਛੇ ਨਹਿਰਾਤ ਕਾਲਾ ਕਿਸੀ ਉਹ ਉਹਦੇ ਪਛਾਬ ਜਨੇ ਵੈਗੁਰ ਵੈਗ ਦਾ ਜਾਪ ਕਰਦੇ ਕਰਦੇ ਆਪ ਜੀ ਸਵੇਰੇ ਉੱਠਿਆ ਕਰੋ ਸ਼ਾਮ ਨੂੰ ਰਾਤ ਨੂੰ ਪੈਣ ਲੱਗੇ ਵੀ ਜਦੋਂ ਆਪ ਜੀ ਨੇ ਸੌਣਾ ਹੈ ਵੈਗੁਰ ਵੈਗ ਦਾ ਜਾਪ ਕਰਦੇ ਸੌਂ ਸੌਇਆ ਕਰੋ ਇੱਕ ਦਿਨ ਤੁਹਾਡਾ ਐਸਾ ਸਮਾਂ ਆਵੇਗਾ ਆਪ ਜੀ ਨੂੰ ਸੁਤੇ ਪੈ ਵੀ ਤੁਹਾਡਾ ਨਾਮ ਜਪੇਗਾ ਸੁਤੇ ਵੀ ਨਾਮ ਜਪਿਆ ਕਰੋਗੇ ਮਾਰੇ ਉੜ ਤੇ ਬੈਠ ਤੇ ਸੋਬਤ ਨਾਮ ਕੋਹ ਲਾਲਕ ਜਨਕ ਸਦ ਕਾਮ ਸੋ ਸਾ ਸੰਗ ਜੀ ਮੋਂ ਸਾਡੇ ਬੱਚੇ ਕੀਰਤਨ ਸ਼ੁਰੂ ਕਰਨਗੇ ਇਨਾਂ ਤੋਂ ਸਰਵਣ ਕਰਿਓ ਅਸੀਂ ਤੁਹਾਡੇ ਦਰਸ਼ਨ ਸ਼ਾਮ ਨੂੰ ਕਰਾਂਗੇ ਵਾਹਿਗੁਰੂ ਜੀ ਕੀ ਫਤ ਤੇ ਬੋਲੇ ਈ ਸੋਨਿਹਾਲਾ